ਮੈਂ ਲਛਮਣ ਸਿੰਘ ਸੇਵੇ ਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਔਰ ਮੇਰੇ ਨਾਲ ਨੇ ਵੱਖ-ਵੱਖ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਦੇ, ਨੌਜਵਾਨ ਵਿਦਿਆਰਥੀ ਜਥੇਬੰਦੀਆਂ ਦੇ ਆਗੂ। ਅੱਜ ਬਠਿੰਡੇ ਦੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ, ਵਿਦਿਆਰਥੀ, ਠੇਕਾ ਕਾਮਿਆਂ ਦੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਡੈਪੂਟੇਸ਼ਨ ਆ ਜਿਹੜਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਠਿੰਡਾ ਤੇ ਐਸਐਸਪੀ ਮੈਡਮ ਨੂੰ ਮਿਲਿਆ ਗਿਆ ਔਰ ਉਹਦੇ ਵਿੱਚ ਜੋ ਕੱਲ੍ਹ ਤੋਂ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ, ਵਰਕਰਾਂ ਦੇ ਉੱਤੇ ਇੱਕ ਜ਼ੁਲਮ ਦੀ ਹਨੇਰੀ ਚੜ੍ਹਾਈ ਹੋਈ ਆ ਆਪ ਸਰਕਾਰ ਨੇ। ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਲਾਠੀਚਾਰਜ ਕੀਤਾ ਜਾ ਰਿਹਾ, ਬੰਦਿਆਂ ਨੂੰ ਥਾਣਿਆਂ ਦੇ ਵਿੱਚ ਡੱਕਿਆ ਜਾ ਰਿਹਾ ਔਰ ਪੰਜਾਬ ਦੀਆਂ ਸੜਕਾਂ ਜਿਹੜੀਆਂ ਉਹਨਾਂ ਦੇ ਉੱਤੇ ਥਾਂ ਥਾਂ ਨਾਕੇ ਲਾ ਕੇ ਇੱਕ ਦਹਿਸ਼ਤ ਵਾਲਾ ਮਾਹੌਲ ਬਣਾਇਆ ਗਿਆ। ਇਹਦੇ ਖਿਲਾਫ ਅਸੀਂ ਅੱਜ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਔਰ ਅਸੀਂ ਇਹ ਮੰਗ ਕੀਤੀ ਆ ਕਿ ਇਸ ਕਿਸਮ ਦਾ ਵਰਤਾਓ ਆ ਜਿਹੜਾ ਇਹ ਜਮਹੂਰੀ ਹੱਕਾਂ ਦਾ ਘਾਣ ਆ। ਇਹ ਜਿਹੜੇ ਸੰਘਰਸ਼ ਕਰਨ ਵਾਲੇ ਕਿਸਾਨ, ਮਜ਼ਦੂਰ, ਮੁਲਾਜ਼ਮ ਆ, ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਹੈ। ਇਸ ਕਰਕੇ ਜਿਹੜੇ ਬੰਦੇ ਅੱਜ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ ਔਰ ਜਿਹੜੇ ਬੰਦੇ 9 ਮਹੀਨਿਆਂ ਤੋਂ ਸ਼ਗਨਦੀਪ ਸਿੰਘ ਜਿਉਂਦ ਤੇ ਬਲਦੇਵ ਸਿੰਘ ਚੌਕੇ 9 ਮਹੀਨਿਆਂ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਆ, ਉਹਨਾਂ ਦੀ ਰਿਹਾਈ ਕੀਤੀ ਜਾਵੇ ਔਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨਾਲ ਸੁਖਾਵਾਂ ਮਾਹੌਲ ਬਣਾ ਕੇ ਗੱਲਬਾਤ ਦੇ ਰਾਹੀਂ ਮਸਲੇ ਨੂੰ ਹੱਲ ਕੀਤਾ ਜਾਵੇ। ਇਸ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੀਆਂ ਜਥੇਬੰਦੀਆਂ ਵਾਲੇ ਮਿਲੇ ਆ ਔਰ ਡੀਸੀ ਨੇ ਲੰਮੀ ਚੌੜੀ ਗੱਲਬਾਤ ਹੋਈ ਆ। ਉਹਨਾਂ ਨੇ ਕਿਹਾ ਕਿ ਜਿਹੜੇ ਅੱਜ ਫੜੇ ਆ ਉਹਨਾਂ ਨੂੰ ਫੌਰੀ ਰਿਹਾ ਕਰ ਰਹੇ ਆ। ਉਹਨਾਂ ਨੇ ਬਾਅਦ ਦੇ ਵਿੱਚ ਸਾਨੂੰ ਉਦੋਂ ਹੀ ਦੱਸਿਆ ਕਿ ਕੁਝ ਮੋਗੇ ਵਾਲੇ ਜਿਹੜੇ ਕਿਸਾਨ ਫੜੇ ਸੀ ਉਹਨਾਂ ਨੂੰ ਉਹ ਕਹਿੰਦੇ ਆ ਹੁਣੇ ਰਿਹਾ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਭਗਤੇ ਲੈ ਕੇ ਗਏ ਸੀਗੇ, ਔਰ ਬਾਕੀਆਂ ਨੂੰ ਵੀ ਉਹ ਕਹਿੰਦੇ ਆ ਵੀ ਰਿਹਾ ਕਰਾਂਗੇ। ਪਰ ਇਹ ਇੱਕ ਭਗਵੰਤ ਮਾਨ ਸਰਕਾਰ ਜਿਹੜੀ ਇਹ ਦਾਅਵਾ ਕਰਕੇ ਸੱਤਾ 'ਚ ਆਈ ਸੀਗੀ ਕਿ ਇੱਥੇ ਜਿਹੜਾ ਹੈਗਾ ਇਨਕਲਾਬ ਆਊਗਾ, ਬਦਲਾਅ ਆਊਗਾ, ਲੋਕਾਂ ਨੂੰ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਸਰਕਾਰ ਆ ਜਿਹੜੀ ਪਿੰਡਾਂ 'ਚੋਂ ਚੱਲਿਆ ਕਰੂ, ਸੱਥਾਂ 'ਚੋਂ ਚੱਲਿਆ ਕਰੂਗੀ, ਟੋਟਲੀ ਉਹਦੇ ਉਲਟ ਚੱਲ ਰਹੇ ਆ ਔਰ ਕੀਤੇ ਵਾਅਦਿਆਂ ਤੋਂ ਲਗਾਤਾਰ ਮੁੱਕਰ ਰਹੇ ਆ। ਮਜ਼ਦੂਰ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕਰਨ ਵਾਸਤੇ ਤਿਆਰ ਨਹੀਂ, ਡਾਂਗ ਦੇ ਉੱਤੇ ਡੇਰਾ ਕੀਤਾ ਹੋਇਆ, ਪੱਤਰਕਾਰਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਆ, ਕਿਤੇ ਪੱਤਰਕਾਰਾਂ ਦੀ ਪ੍ਰੈਸ ਦੇ ਉੱਤੇ ਜਾ ਕੇ ਵੱਖ-ਵੱਖ ਵਿਭਾਗਾਂ ਦੇ ਛਾਪੇਮਾਰੀ ਕਰਾਈ ਜਾ ਰਹੀ ਹੈ ਔਰ ਜ਼ਬਾਨਬੰਦੀ ਕਰਨ ਤੇ ਲੱਗੀ ਹੋਈ ਆ ਭਗਵੰਤ ਮਾਨ ਸਰਕਾਰ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਇਸ ਘਟਨਾ ਦੀ ਸਖਤ ਨਿਖੇਧੀ ਕਰਦੇ ਹਾਂ ਔਰ ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸਾਥੀ ਸਵਰਨ ਸਿੰਘ ਆ, ਇੱਧਰ ਡੈਮੋਕ੍ਰੈਟਿਕ ਟੀਚਰ ਫਰੰਟ ਤੋਂ ਆ, ਦਿਹਾਤੀ ਮਜ਼ਦੂਰ ਸਭਾ ਤੋਂ ਆ, ਨੌਜਵਾਨ ਭਾਰਤ ਸਭਾ ਤੋਂ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਸਾਥੀ ਆ, ਮੁਲਾਜ਼ਮ ਆ, ਟੀਚਰ ਆ, ਟੈਕਨੀਕਲ ਸਰਵਿਸ ਯੂਨੀਅਨ ਵਾਲੇ ਆ, ਡੈਮੋਕ੍ਰੈਟਿਕ ਟੀਚਰ ਫਰੰਟ ਵਾਲੇ ਆ, ਗੌਰਮੈਂਟ ਟੀਚਰ ਯੂਨੀਅਨ ਵਾਲੇ ਆ। ਲਗਭਗ ਅਸੀਂ ਜਿਹੜੀ ਜਮਹੂਰੀ ਅਧਿਕਾਰ ਸਭਾ ਹੈ, ਲਗਭਗ 12-13 ਜਥੇਬੰਦੀਆਂ ਦਾ ਜਿਹੜਾ ਸਾਂਝਾ ਵਫਦ ਆ ਉਹ ਮਿਲ ਕੇ ਆਇਆ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਇਸ ਮਾਹੌਲ ਨੂੰ ਸੈੱਟ ਕਰਾਂਗੇ। ਬਾਕੀ ਤਾਂ ਅਗਾਂਹ ਪ੍ਰਸ਼ਾਸਨ ਨੇ ਦੇਖਣਾ, ਸਰਕਾਰ ਨੇ ਦੇਖਣਾ।
ਇਸ ਕਰਕੇ ਅਸੀਂ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਇਹਨੂੰ ਜਮਹੂਰੀਅਤ ਦਾ ਘਾਣ ਕਰਾਰ ਦਿੰਦੇ ਹਾਂ।
ਕੁਝ ਕਿਸਾਨ ਸੀ, ਜੇ ਬਜ਼ੁਰਗ ਸੀ, ਤੁਰ ਵੀ ਨਹੀਂ ਸਕਦੇ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੁਹਾਡੇ ਸਾਹਮਣੇ।
ਇਹਦਾ ਜੀ ਦੇਖੋ, ਜਦੋਂ ਅੱਤਿਆਚਾਰ ਤੇ ਆ ਜਾਂਦੀ ਆ ਸਰਕਾਰ, ਉਹ ਨਾ ਔਰਤਾਂ ਦੇਖਦੀ ਆ, ਨਾ ਬੱਚੇ ਦੇਖਦੀ ਆ, ਨਾ ਬਜ਼ੁਰਗ ਦੇਖਦੀ ਆ। ਭਗਵੰਤ ਮਾਨ ਸਰਕਾਰ ਨੇ ਇਸੇ ਮਾਮਲੇ ਦੇ ਵਿੱਚ, ਜਿਹੜਾ ਚੌਕੇ ਵਾਲਾ ਮਾਮਲਾ ਸੀ, ਉਹ ਦੁਨੀਆ ਦੇ ਸਾਰੇ ਕਾਇਦੇ ਕਾਨੂੰਨ ਛਿੱਕੇ ਟੰਗੇ। ਇੱਕ 1.5 ਸਾਲ ਦੀ ਕੁਛ ਮਹੀਨਿਆਂ ਦੀ ਬੱਚੀ ਸੀ ਜਿਹੜੀ ਮਾਂ ਦਾ ਦੁੱਧ ਚੁੰਘਦੀ ਸੀ, ਉਹਨੂੰ ਵੀ ਜੇਲ੍ਹ ਦੇ ਵਿੱਚ ਡੱਕਿਆ। ਇਹੋ ਜਿਹਾ ਬਦਲਾਅ ਲੈ ਕੇ ਆਂਦਾ ਭਗਵੰਤ ਮਾਨ ਨੇ। ਇਹ ਬੱਚਿਆਂ ਬਜ਼ੁਰਗਾਂ ਦਾ ਇਹਨਾਂ ਵਾਸਤੇ ਕੋਈ ਮਸਲਾ ਨਹੀਂ। ਇਹ ਕਾਰਪੋਰੇਟ ਘਰਾਣਿਆਂ ਦੇ ਦਲਾਲ ਆ, ਵੱਡੇ ਜ਼ਗੀਰਦਾਰਾਂ ਦੇ, ਸਾਮਰਾਜੀਆਂ ਦੇ ਦਲਾਲ ਆ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਚੱਲ ਰਹੀ ਆ ਭਗਵੰਤ ਮਾਨ ਸਰਕਾਰ। ਔਰ ਕੋਈ ਵਰਗ ਆ ਜਿਹੜਾ ਇਹਦੇ ਕੋਲੋਂ ਸੰਤੁਸ਼ਟ ਨਹੀਂ ਹੈ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਠੇਕਾ ਕਰਮਚਾਰੀ ਹੋਣ, ਚਾਹੇ ਕੋਈ ਹੋਰ ਸਫਾਈ ਕਰਮਚਾਰੀ ਹੋਣ, ਸਭਨਾਂ ਨੂੰ ਟਿੰਡੀ ਦੇ ਬੀ ਤੇ ਚੱਕਿਆ ਹੋਇਆ ਇਸ ਸਰਕਾਰ ਨੇ। ਔਰ ਇਹ ਬਹੁਤ ਵੱਡੇ ਭੁਲੇਖੇ 'ਚ ਆ ਕਿ ਲੋਕਾਂ ਨਾਲੋਂ ਸਰਕਾਰਾਂ ਕੋਈ ਤਕੜੀਆਂ ਨਹੀਂ ਹੁੰਦੀਆਂ ਗੀਆਂ। ਲੋਕ ਆ ਜਿਹੜੇ ਉਹ ਆਪਦੇ ਹੱਕਾਂ ਦੀ ਰਾਖੀ ਆ ਜਿਹੜੀ ਉਹ ਜ਼ਰੂਰ ਕਰਨਾ ਜਾਣਦੇ ਆ। ਤੇ ਜੇਲ੍ਹਾਂ ਦੇ ਵਿੱਚ ਤਾਂ ਭਗਤ ਸਿੰਘ ਹੁਣਾਂ ਨੂੰ ਵੀ ਡੱਕ ਕੇ ਦੇਖ ਲਿਆ, ਜਿਲਿਆਂ ਵਾਲੇ ਬਾਗ ਵਰਗੇ ਕਾਂਡ ਰਚਾ ਕੇ ਵੀ ਇੱਥੋਂ ਦੀਆਂ ਹਕੂਮਤਾਂ ਨੇ ਦੇਖ ਲਏ, ਪਰ ਲੋਕਾਂ ਦੀ ਆਵਾਜ਼ ਨੂੰ ਨਹੀਂ ਦਬਾਇਆ ਜਾ ਸਕਦਾਗਾ। ਇਹ ਇਹਨਾਂ ਦਾ ਵਹਿਮ ਆ। ਇਸ ਲਈ ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਟਕਰਾਅ ਦਾ ਰਸਤਾ ਜਥੇਬੰਦੀਆਂ ਨਾਲ ਛੱਡ ਕੇ ਗੱਲਬਾਤ ਰਾਹੀਂ ਲੋਕਾਂ ਦੇ ਮਸਲੇ ਹੱਲ ਕਰਨ ਦਾ ਜਿਹੜਾ ਪੈਂਤੜਾ ਉਹ ਅਪਣਾਓ, ਤੇ ਨਹੀਂ ਫਿਰ ਲੋਕਾਂ ਦਾ ਵਿਰੋਧ ਆ, ਲੋਕਾਂ ਕੋਲੇ ਤਾਂ ਸੰਘਰਸ਼ ਹੀ ਆ, ਲੋਕਾਂ ਨੂੰ ਸੰਘਰਸ਼ ਕਰਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ।
ਮੇਰਾ ਨਾਮ ਸਵਰਨ ਸਿੰਘ ਹੈ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਬਠਿੰਡਾ ਤੋਂ ਹਾਂ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਗ੍ਰਿਫਤਾਰ ਕੀਤੇ ਗਏ ਕਿਸਾਨ?
ਅੱਜ ਦਾ ਸਾਰੇ ਦਿਨ ਦਾ ਜਿਹੜਾ ਘਟਨਾਕ੍ਰਮ ਹੋਇਆਗਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਬਜ਼ੁਰਗ ਹੈ, ਔਰਤਾਂ, ਜਿਨ੍ਹਾਂ ਤੇ ਅੱਜ ਤਸ਼ੱਦਦ ਢਾਇਆ ਗਿਆ, ਇੱਕ ਆਵਾਜ਼ ਨੂੰ ਦਬਾਉਣ ਦੀ ਖਾਤਰ ਜਿਹੜਾ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ ਪੰਜਾਬ ਦੇ ਵਿੱਚ, ਅੱਜ ਸੜਕਾਂ ਦੇ ਵਿੱਚ ਉੱਤੇ ਭਾਰੀ ਫੋਰਸ ਲਗਾ ਲਗਾ ਕੇ, ਰੋਕ ਰੋਕ ਕੇ, ਖੱਜਲ ਖੁਆਰ ਕਰਕੇ ਇਹ ਮਾਹੌਲ ਪੰਜਾਬ ਦਾ ਖਰਾਬ ਕੀਤਾ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਕਿਰਤੀ ਕਿਸਾਨ ਯੂਨੀਅਨ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ।
ਇਹ ਤਾਂ ਕਹਿੰਦੇ ਸੀਗੇ ਵੀ ਸਾਡੇ ਸਰਕਾਰ ਆਉਣ ਤੇ ਧਰਨੇ ਬੰਦ ਹੋ ਜਾਣਗੇ, ਕਿਉਂਕਿ ਹਰੇਕ ਦੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਥਾਂ ਥਾਂ ਤੇ ਧਰਨੇ ਲੱਗ ਰਹੇ ਆ।
ਹਾਂਜੀ, ਅਸੀਂ ਇਹਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਵੀ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਜਿਨ੍ਹਾਂ ਦੀਆਂ ਪੁਰਾਣੀਆਂ ਵੀਡੀਓ ਦੇਖੋ, ਜਿਨ੍ਹਾਂ ਦੇ ਵਿੱਚ ਭਗਵੰਤ ਮਾਨ ਇਹ ਕਹਿੰਦਾ ਹੁੰਦਾ ਸੀ ਇਹਨਾਂ ਨੂੰ ਸਵਾਲ ਪੁੱਛਿਆ ਕਰੋ ਲੀਡਰਾਂ ਨੂੰ, ਗਲੀਆਂ 'ਚੋਂ ਸਰਕਾਰ ਚੱਲ ਜੂ, ਸੱਥਾਂ 'ਚੋਂ ਸਰਕਾਰ ਚੱਲ ਜੂ, ਜਾਂ ਰੰਗਲਾ ਪੰਜਾਬ ਬਣਾ ਦਿਆਂਗੇ, ਪੰਜਾਬ ਦਾ ਕਰਜ਼ਾ ਲਾਹ ਦਿਆਂਗੇ। ਆ ਪਿਛਲੇ ਦਿਨੀ ਦੇਖ ਲਓ, 1000 ਕਰੋੜ ਰੁਪਇਆ ਹੋਰ ਨਵਾਂ ਚੱਕਿਆ ਗਿਆ। ਕਰਜ਼ੇ ਦੀ ਪੰਡ ਭਾਰੀ ਹੋ ਰਹੀ ਹੈ। ਲੋਕਾਂ 'ਚ ਜਿਹੜੇ ਅਸੰਤੁਸ਼ਟਤਾ ਉਹ ਵੱਧਦੀ ਜਾ ਰਹੀ ਹੈ। ਹਰ ਵਰਗ ਇਹਨਾਂ ਤੋਂ, ਜਿਵੇਂ ਮੇਰੇ ਸਾਥੀ ਨੇ ਦੱਸਿਆ, ਉਹ ਨਾ ਖੁਸ਼ ਹੈ। ਔਰਤਾਂ ਇਹ ਕਹਿੰਦੇ ਹੁੰਦੇ ਸੀ ਵੀ ਪੱਗਾਂ ਨਹੀਂ ਲਹਿਣਗੀਆਂ, ਚੁੰਨੀਆਂ ਨਹੀਂ ਰੁਲਣਗੀਆਂ, ਉਹ ਸਾਰੇ ਹਾਲਾਤ ਆਪਾਂ ਦੇਖ ਰਹੇ ਹਾਂ ਅੱਜ ਸੋਸ਼ਲ ਮੀਡੀਆ ਦੇ ਉੱਪਰ ਆ ਰਹੇ ਹੈ। ਇਹਨਾਂ ਤੋਂ ਸੁਚੇਤ ਹੋਣ ਦੀ ਸਾਨੂੰ ਜ਼ਰੂਰਤ ਹੈ।